ਆਮ ਆਦਮੀ ਪਾਰਟੀ ਨੇ Punjab ਦੇ ਵਿੱਚ ਵੀ ਚੋਣ ਮੁਹਿੰਮ ਦੀ ਸ਼ੁਰੂਆਤ ਕਰ ਦਿੱਤੀ ਹੈ। ਲੋਕ ਸਭਾ ਚੋਣਾਂ ਦੇ ਲਈ campaign ਦੀ ਸ਼ੁਰੂਆਤ ਮੁਹਾਲੀ ਤੋਂ ਕੀਤੀ ਗਈ ਹੈ। ਮੁਹਾਲੀ ਦੇ ਵਿੱਚ ਮੁੱਖ ਮੰਤਰੀ Bhagwant Mann ਵੀ ਮੌਜੂਦ ਨੇ ਤੇ Arvind kejriwal ਵੀ। ਨਾਅਰਾ ਦਿੱਤਾ ਗਿਆ ਹੈ ਕਿ ਸੰਸਦ ਦੇ ਵਿੱਚ ਵੀ Bhagwant Mann, ਖੁਸ਼ਹਾਲ Punjab ਤੇ ਵਧੇਗੀ ਸ਼ਾਨ। ਤਾਂ ਉਧਰ ਦਿੱਲੀ ਅਤੇ ਹਰਿਆਣਾ ਦੇ ਵਿੱਚ ਲੋਕ ਸਭਾ ਚੋਣਾਂ ਦੀ campaign ਦੀ ਸ਼ੁਰੂਆਤ ਆਮ ਆਦਮੀ ਪਾਰਟੀ ਕਰ ਚੁੱਕੀ ਹੈ ਤੇ ਹੁਣ Punjab ਦੇ ਵਿੱਚ Bhagwant Mann ਦੇ ਚਿਹਰੇ ਤੇ ਚੋਣਾਂ ਲੜੇਗੀ ਆਮ ਆਦਮੀ ਪਾਰਟੀ। ਦਾਅਵਾ ਕੀਤਾ ਜਾ ਰਿਹਾ ਹੈ ਕਿ 13-0 ਦੇ ਨਾਲ ਉਹ ਇਹ ਚੋਣਾਂ ਜਿੱਤਣਗੇ। ਹਾਲਾਂਕਿ ਹੋਰ ਸੂਬਿਆਂ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਨੇ ਕਾਂਗਰਸ ਦੇ ਨਾਲ ਗੱਠਜੋੜ ਕੀਤਾ ਹੈ, ਪਰ Punjab ਦੇ ਵਿੱਚ ਕਿਉਂਕਿ ਕਾਂਗਰਸ ਵਿਰੋਧੀ ਧਿਰ ਹੈ, ਆਮ ਆਦਮੀ ਪਾਰਟੀ ਸੱਤਾ ਧਿਰ ਹੈ, ਇਸ ਲਈ ਦੋਵਾਂ ਦਾ ਗੱਠਜੋੜ ਨਹੀਂ ਹੋਇਆ। ਤੇ ਹੁਣ ਮੁਹਾਲੀ ਦੇ ਵਿੱਚ ਇੱਕ ਜੋ ਹੈ ਸਭਾ ਨੂੰ ਸੰਬੋਧਿਤ ਕਰਦੇ ਹੋਏ ਨਾਅਰਾ ਦਿੱਤਾ ਗਿਆ ਹੈ, ਮੁੱਖ ਮੰਤਰੀ Bhagwant Mann ਦੇ ਚਿਹਰੇ ਤੇ ਚੋਣਾਂ ਲੜੀਆਂ ਜਾਣੀਆਂ। ਕਿਹਾ ਗਿਆ ਹੈ ਕਿ ਸੰਸਦ ਦੇ ਵਿੱਚ ਵੀ Bhagwant Mann, ਖੁਸ਼ਹਾਲ Punjab ਤੇ ਵਧੇਗੀ ਸ਼ਾਨ। ਤੇ ਜੋ ਉਪਲਬਧੀਆਂ ਨੇ 2 ਸਾਲ ਦੀਆਂ, ਉਹ ਆਮ ਆਦਮੀ ਪਾਰਟੀ ਨੇ ਗਿਣਵਾਈਆਂ ਨੇ। ਫਿਰ ਚਾਹੇ ਇਹਦੇ ਵਿੱਚ ਰੁਜ਼ਗਾਰ ਦੀ ਗੱਲ ਹੋਵੇ, ਘਰ ਘਰ ਰਾਸ਼ਨ ਦੀ ਗੱਲ ਹੋਵੇ, ਇਸ ਦੇ ਇਲਾਵਾ ਕਈ ਹੋਰ ਜਿਹੜੀਆਂ ਉਪਲਬਧੀਆਂ ਨੇ ਉਹ ਗਿਣਵਾਈਆਂ ਗਈਆਂ ਨੇ। 2 ਸਾਲ ਦੇ ਕਾਰਜਕਾਲ ਦੇ ਬਾਬਤ ਦੱਸਿਆ ਗਿਆ ਹੈ ਤੇ ਵਾਅਦਾ ਕੀਤਾ ਗਿਆ ਹੈ ਕਿ ਜਿਸ ਤਰ੍ਹਾਂ ਦੇ ਨਾਲ Punjab ਦੇ ਲਈ ਕੰਮ ਕੀਤੇ ਨੇ, ਉਸੇ ਤਰ੍ਹਾਂ ਦੇ ਨਾਲ ਲੋਕ ਸਭਾ ਦੇ ਵਿੱਚ ਜੇਕਰ Punjab ਦੇ ਲੋਕ ਉਹਨਾਂ ਨੂੰ ਚੁਣਨਗੇ ਤਾਂ ਉਹਨਾਂ ਦੇ ਮੁੱਦੇ ਸੰਸਦ ਤੱਕ ਲੈ ਕੇ ਜਾਣਗੇ।